ਤੋ ਧਰਮ ਦੀ ਖੋਜ ਮਨ ਦੀ ਖੋਜ ਹੈ। ਖੋਜੀ ਬਿਰਤੀਆਂ ਮਨੁੱਖ ਜਨਮ ਤੋਂ ਨਾਲ ਲੈ ਕੇ ਆਇਆ ਹੈ। ਅੱਖਾਂ ਖੁੱਲਦੀਆਂ ਨੇ, ਇਹ ਖੁੱਲੀਆਂ ਅੱਖਾਂ ਕੁਝ ਲੱਭ ਰਹੀਆਂ ਨੇ। ਜਨਮ ਤੋਂ ਲੈ ਕੇ ਮਰਨ ਤੱਕ ਮਨੁੱਖ ਦੀਆਂ ਅੱਖਾਂ ਕੁਝ ਤਲਾਸ਼ ਕਰਦੀਆਂ ਨੇ, ਲੱਭਦੀਆਂ। ਖੋਜ ਖੋਜ ਕੇ ਜੋ ਮਿਲਿਆ, ਇਸ ਨਾਲ ਤ੍ਰਿਪਤੀ ਨਹੀਂ ਹੋਈ। ਤ੍ਰਿਪਤੀ ਕਿਵੇਂ ਹੋਣੀ ਹੈ, ਇਸ ਦਾ ਪਤਾ ਵੀ ਨਹੀਂ। ਤੋ ਖੋਜ ਜਾਰੀ ਹੈ, ਜਨਮ ਦਰ ਜਨਮ, ਪੀੜ੍ਹੀ ਦਰ ਪੀੜ੍ਹੀ, ਅਨੰਤ ਜਨਮਾਂ ਤੋਂ ਖੋਜ ਚੱਲ ਰਹੀ ਹੈ, ਤਲਾਸ਼ ਚੱਲ ਰਹੀ ਹੈ। ਮਨੁੱਖ ਤ੍ਰਿਪਤੀ ਲੱਭ ਰਿਹਾ ਹੈ। ਇਸ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਰਜੇਵਾ। ਰਾਜੇ ਦਾ ਮਤਲਬ ਕੀ ਹੈ? ਰਾਜਾ ਹੈ, ਰੱਜ ਗਿਆ। ਰਾਜੇ ਦਾ ਮਤਲਬ ਹੁਕਮਰਾਨ ਨਹੀਂ ਹੈ, ਬਾਦਸ਼ਾਹ ਨਹੀਂ ਹੈ। ਜੋ ਰੱਜ ਗਿਆ, ਪ੍ਰਭ ਜੀ ਤੇਰੀ ਦਾਤੀ ਰਾਜਾ, ਹੇ ਪ੍ਰਭੂ ਤੇਰੀ ਦਾਤ ਨਾਲ ਮੈਂ ਰੱਜ ਸਕਦਾ ਤੇ ਰਾਜਾ ਹੋ ਸਕਦਾ। ਰਾਜਾ ਜੋ ਰੱਜ ਗਿਆ। ਜਿਸ ਦੇ ਅੰਦਰ ਅਜੇ ਵੀ ਮੰਗ ਚੱਲ ਰਹੀ ਹੈ, ਉਹ ਰਾਜਾ ਨਹੀਂ, ਮੰਗਤਾ ਹੈ, ਭਿਖਾਰੀ ਹੈ, ਭਿਖਾਰੀ ਹੈ। ਜਿੰਨੇ ਚਿਰ ਤੱਕ ਮੰਗ ਚੱਲ ਰਹੀ ਹੈ, ਭਿਖਾਰੀ ਹੈ। ਰੱਜ ਗਿਆ, ਰਾਜਾ ਹੈ। ਕਰੋੜਾਂ 'ਚ ਕਦੀ ਕਦਾਈ ਕੋਈ ਇੱਕ ਅੱਧ ਰਾਜਾ ਹੁੰਦਾ, ਬਾਕੀ ਸਭ ਭਿਖਾਰੀ, ਸਭ ਭਿਖਾਰੀ। ਮੈਂ ਪੜ੍ਹ ਰਿਹਾ ਸੀ ਇੱਕ ਸੂਫੀ ਫਕੀਰ ਦੀ ਗਾਥਾ। ਉਹਨੂੰ ਪਿੰਡ ਵਾਸੀਆਂ ਨੇ ਮਜਬੂਰ ਕੀਤਾ ਵੀ ਅਕਬਰ ਬਾਦਸ਼ਾਹ ਜੋ ਰਾਜਾ ਹੈ, ਤੁਹਾਡੀ ਮੰਨਦਾ ਹੈ, ਤੇ ਸਾਡੇ ਪਿੰਡ ਦੇ ਵਿੱਚ ਇੱਕ ਮਦਰਸਾ ਖੁਲਵਾ ਦਿਓ, ਸਕੂਲ। ਉਹਨਾਂ ਦਿਨਾਂ ਦੇ ਵਿੱਚ ਛੋਟੇ ਛੋਟੇ ਮਦਰਸੇ ਵਕਤ ਦੀ ਹਕੂਮਤਾਂ ਖੋਲ੍ਹਦੀਆਂ ਹੁੰਦੀਆਂ ਹਨ, ਉਹ ਵੀ ਸ਼ਹਿਰਾਂ ਦੇ ਵਿੱਚ, ਕਸਬਿਆਂ 'ਚ ਨਹੀਂ। ਕਸਬਾ ਤਕੜਾ ਤੇ ਸੂਫੀ ਫਕੀਰ ਨੂੰ ਕਿਹਾ, ਤੁਹਾਡੀ ਬਾਦਸ਼ਾਹ ਸੁਣਦਾ ਹੈ, ਬਾਦਸ਼ਾਹ ਕੋਲ ਸਾਡੀ ਫਰਿਆਦ ਪਹੁੰਚਾ ਦਿਓ, ਸਾਡੇ ਪਿੰਡ ਦੇ ਵਿੱਚ ਵੀ ਇੱਕ ਮਦਰਸਾ ਸਕੂਲ ਖੋਲ੍ਹ ਦੇ। ਇਹ ਫਕੀਰ ਬਾਦਸ਼ਾਹ ਕੋਲ ਪਹੁੰਚਿਆ। ਫਕੀਰ ਦੀ ਪਹੁੰਚ ਸੀ, ਫਕੀਰ ਦਾ ਸਨਮਾਨ ਸੀ, ਅੰਦਰ ਮਹਿਲਾਂ 'ਚ ਜਾਣ ਦਿੱਤਾ। ਪਰ ਅਕਬਰ ਨਮਾਜ਼ ਪੜ੍ਹ ਰਿਹਾ ਸੀ।
ਫਜਰ ਤੋਂ ਬਾਅਦ ਜ਼ੋਹਰ ਦੀ ਨਮਾਜ਼ ਪੜ੍ਹ ਰਿਹਾ ਸੀ। ਇਹਨਾਂ 'ਚ ਪੰਜ ਨਮਾਜ਼ਾਂ ਹੁੰਦੀਆਂ, ਫਜਰ ਦੀ, ਜ਼ੋਹਰ ਦੀ, ਅਸਰ ਦੀ, ਮਗਰਬ ਦੀ, ਫਿਰ ਇਸ਼ਾ ਦੀ ਨਮਾਜ਼। ਇਸ ਟਾਈਮ ਜਿਹੜੀ ਨਮਾਜ਼ ਪੜ੍ਹਦੇ ਨੇ ਉਹਨੂੰ ਇਸ਼ਾ ਦੀ ਕਹਿੰਦੇ ਨੇ। ਅੰਮ੍ਰਿਤ ਵੇਲੇ ਜਿਹੜੀ ਪੜ੍ਹਦੇ ਨੇ ਉਹਨੂੰ ਫਜਰ ਦੀ ਕਹਿੰਦੇ ਨੇ। ਜ਼ੋਹਰ ਦੀ ਨਮਾਜ਼ ਪੜ੍ਹ ਰਿਹਾ ਸੀ, ਫਰੀਦ ਜਾ ਕੇ ਬੈਠ ਗਿਆ ਪਿੱਛੇ ਬਈ ਨਮਾਜ਼ ਪੜ੍ਹ ਲਵੇ। ਨਮਾਜ਼ ਪੜ੍ਹਨ ਤੋਂ ਬਾਅਦ ਅਕਬਰ ਫਰਿਆਦ ਕਰਦਾ ਹੈ ਵੀ ਹੇ ਖੁਦਾਵੰਦ ਤਾਲਾ, ਤੇਰੇ ਦਰ ਦਾ ਇਹ ਭਿਖਾਰੀ ਮੰਗ ਕਰਦਾ ਹੈ, ਮੇਰੇ ਰਾਜ ਪਾਠ ਨੂੰ ਵਧਾ, ਮੇਰੇ ਦੁਸ਼ਮਣਾਂ ਨੂੰ ਖਤਮ ਕਰ, ਮੇਰੀ ਪ੍ਰਭਤਾ, ਮੇਰੀ ਪ੍ਰਤਿਭਾ ਹੋਰ ਵਧਾ, ਮੇਰਾ ਜਮਾਲ ਹੋਰ ਵਧਾ, ਮੈਂ ਤੇਰੇ ਦਰ ਦਾ ਭਿਖਾਰੀ ਹਾਂ। ਫਰੀਦ ਵਾਪਸ ਚੱਲ ਪਿਆ। ਬਾਦਸ਼ਾਹ ਦੁਆ ਤੋਂ ਬਾਅਦ ਜਦ ਦੇਖਦਾ ਪਿੱਛੇ ਕੋਈ ਬੈਠਾ ਸੀ ਤੇ ਚੱਲ ਪਿਆ, ਪਹਿਚਾਣ ਲਿਆ। ਆਵਾਜ਼ ਮਾਰੀ, ਸਾਈਂ ਜੀ ਆਏ ਹੋ, ਦੱਸੋ ਹੁਕਮ ਕਰੋ। ਬਿਨਾਂ ਗੱਲਬਾਤ ਕੀਤਿਆਂ ਚੱਲ ਪਏ। ਉਹ ਸੂਫੀ ਕਹਿੰਦਾ, ਆਪਾਂ ਇੱਕ ਰਾਜੇ ਕੋਲ ਆਏ ਸੀ ਕੁਝ ਲੈਣ ਵਾਸਤੇ, ਮੰਗਣ ਵਾਸਤੇ, ਪਰ ਦੇਖਿਆ ਇਹ ਤੇ ਆਪ ਭਿਖਾਰੀ ਹੈ। ਖੁਦਾ ਨੂੰ ਕਹਿ ਰਿਹਾ ਮੈਂ ਤੇਰਾ ਭਿਖਾਰੀ, ਤੂੰ ਜਿਸ ਦਾ ਤੂੰ ਭਿਖਾਰੀ ਹੈ ਆਪਾਂ ਉਸੇ ਕੋਲ ਹੀ ਮੰਗਾਂਗੇ, ਫਿਰ ਤੈਨੂੰ ਨਹੀਂ ਕੁਝ ਕਹਿਣਾ। ਰਾਜਾ ਕੋਈ ਕੋਈ ਹੁੰਦਾ ਜੋ ਰੱਜ ਗਿਆ, ਜਿਹਦੇ ਅੰਦਰ ਕੋਈ ਮੰਗ ਨਹੀਂ ਹੈ, ਪਰਮਾਤਮਾ ਕੋਲ ਵੀ ਕੁਝ ਨਹੀਂ ਮੰਗਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਹੜਾ ਮੰਗਦਾ ਹੈ ਇਹ ਬੱਚੇ ਦੀ ਫਿਤਰਤ ਹੈ। ਮੰਮਾ ਮੰਗਨਹਾਰ ਇਆਨਾ, ਦੇਨਹਾਰ ਦੇ ਰਹਿਓ ਸੁਜਾਨਾ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਫਿਰ ਮਹਾਰਾਜ ਕਹਿੰਦੇ ਨੇ ਮੰਗਨ ਮੰਗ ਸੋ ਏਕੈ ਮੰਗ, ਨਾਨਕ ਜਾਂ ਤੇ ਪਰੇ ਪਰਾਗ। ਮੰਗਣਾ ਹੀ ਰੱਬ ਕੋਲੋਂ ਤੇ ਰੱਬ ਨੂੰ ਹੀ ਮੰਗ ਲੈ, ਬੜੀ ਵੱਡੀ ਸਿਆਣਪ ਹੈ। ਜੇ ਤੂੰ ਮੰਗਤਪਣਾ ਛੱਡਣਾ ਹੀ ਨਹੀਂ ਤੇ ਪਰਮਾਤਮਾ ਕੋਲੋਂ ਪਰਮਾਤਮਾ ਨੂੰ ਹੀ ਮੰਗ ਲੈ। ਮਨੁੱਖ ਸਭ ਕੁਝ ਪਰਮਾਤਮਾ ਕੋਲ ਮੰਗਦਾ ਹੈ, ਪਰਮਾਤਮਾ ਨੂੰ ਨਹੀਂ ਮੰਗਦਾ। ਕਿਉਂ? ਸਭ ਕੁਝ ਜੋ ਮੰਗਦਾ ਹੈ ਉਹਨੂੰ ਮੰਨਦਾ ਹੈ, ਪਰਮਾਤਮਾ ਕੋਲੋਂ ਮੰਗਦਾ ਹੈ, ਪਰਮਾਤਮਾ ਨੂੰ ਮੰਨਦਾ ਨਹੀਂ ਹੈ। ਜਿਹੜਾ ਮੰਨ ਲੈਂਦਾ ਹੈ, ਮੰਨੇ ਕੀ ਗਤ ਕਹੀ ਨਾ ਜਾਏ।
ਤੋ ਖੋਜੀ ਬਿਰਤੀਆਂ, ਤਲਾਸ਼ ਬਿਰਤੀ ਮਨੁੱਖ ਜਨਮ ਤੋਂ ਨਾਲ ਲੈ ਕੇ ਆਇਆ ਹੈ। ਧਾਰਮਿਕ ਵਿਦਵਾਨ ਕਹਿੰਦੇ ਨੇ ਮਨੁੱਖ ਰਜੇਵਾਂ ਲੱਭ ਰਿਹਾ, ਹੋਰ ਕੁਝ ਵੀ ਨਹੀਂ। ਜੋ ਰੱਜ ਜਾਏ ਰਾਜਾ, ਜਿੱਥੇ ਮੰਗ ਚਲੇ ਮੰਗਤਾ ਭਿਖਾਰੀ। ਹੁਣ ਮੈਂ ਫਿਰ ਅਰਜ਼ ਕਰਾਂ, ਕਦੀ ਕਦਾਈ ਕਰੋੜਾਂ 'ਚ ਕੋਈ ਇੱਕ ਅੱਧ ਰਾਜਾ ਹੁੰਦਾ, ਜਿਨ੍ਹਾਂ ਨੂੰ ਅਸੀਂ ਰਾਜੇ ਕਹਿੰਦੇ, ਹੁਕਮਰਾਨ ਹੁੰਦੇ ਨੇ, ਰਾਜੇ ਨਹੀਂ ਹੁੰਦੇ। ਸੰਸਕ੍ਰਿਤ ਦਾ ਰਾਜਾ ਲਫ਼ਜ਼ ਬੜਾ ਕੀਮਤੀ ਲਫ਼ਜ਼ ਹੈ। ਜੋ ਰੱਜ ਗਿਆ ਰਾਜਾ, ਪ੍ਰਭੂ ਜੀ ਤੇਰੀ ਦਾਤੀ ਰਾਜਾ, ਹੇ ਪ੍ਰਭੂ ਤੂੰ ਕਿਤੇ ਦਾਤ ਮੇਰੀ ਝੋਲੀ 'ਚ ਪਾ ਤੇ ਮੈਂ ਰਾਜਾ ਹੋ ਜਾਵਾਂ, ਰੱਜ ਜਾਵਾਂ। ਜਨਮ ਤੋਂ ਹੀ ਮਨੁੱਖ ਕੁਝ ਲੱਭ ਰਿਹਾ ਹੈ। ਲੱਭ ਲੱਭ ਕੇ ਅੱਜ ਤੱਕ ਜੋ ਕੁਝ ਮਿਲਿਆ ਹੈ, ਉਸ ਨਾਲ ਰਜੇਵਾਂ ਨਹੀਂ ਹੋਇਆ, ਲੱਭ ਰਿਹਾ, ਹੋਰ ਲੱਭ ਰਿਹਾ। ਮਨੁੱਖ ਰਜੇਵਾਂ ਲੱਭ ਰਿਹਾ, ਰਜੇਵੇਂ ਤੋਂ ਬਿਨਾਂ ਹੋਰ ਕੁਝ ਨਹੀਂ ਲੱਭ ਰਿਹਾ। ਮਨੁੱਖ ਦੀ ਖੋਜ ਦਾ ਕੇਂਦਰ ਪਹਿਲੇ ਜ਼ਮੀਨ ਰਹੀ ਹੈ, ਧਰਤੀ। ਧਰਤੀ ਨੇ ਮਨੁੱਖ ਨੂੰ ਅੰਨ ਦਿੱਤਾ ਹੈ, ਧਨ ਦਿੱਤਾ ਹੈ, ਜ਼ਰੂਰਤ ਦਾ ਸਾਜ਼ੋ ਸਮਾਨ ਬਹੁਤ ਕੁਝ ਦਿੱਤਾ ਹੈ। ਔਰ ਜ਼ਮੀਨ ਦੇ ਰਹੀ ਹੈ, ਫਲ ਦੇ ਰਹੀ ਹੈ, ਫੁੱਲ ਦੇ ਰਹੀ ਹੈ, ਅੰਨ ਦੇ ਰਹੀ ਹੈ, ਧਨ ਦੇ ਰਹੀ ਹੈ। ਹੀਰੇ ਜਵਾਹਰਾਤ ਨੀਲਮ ਪੰਨੇ ਲੱਭੇ ਨੇ। ਪਹਾੜਾਂ ਨੇ ਅੱਜ ਤੱਕ ਮਨੁੱਖ ਦੀ ਝੋਲੀ ਵਿੱਚ ਬਹੁਤ ਕੁਝ ਪਾਇਆ ਤੇ ਬਹੁਤ ਕੁਝ ਦੇ ਰਹੇ ਨੇ। ਲੇਕਿਨ ਇਤਨੇ ਪਹਾੜਾਂ ਦੇ ਹੁੰਦਿਆਂ ਹੋਇਆਂ ਇਹ ਪਹਾੜ ਵੀ ਮਨੁੱਖ ਨੂੰ ਰਜਾ ਨਹੀਂ ਸਕੇ, ਤ੍ਰਿਪਤ ਨਹੀਂ ਕਰ ਸਕੇ। ਫਿਰ ਮਨੁੱਖ ਨੇ ਸਮੁੰਦਰ ਸਾਗਰ ਦੇ ਪਾਣੀਆਂ ਨੂੰ ਛਾਣਿਆ। ਸਮੁੰਦਰ ਦੇ ਚੋਂ ਤੇਲ ਮਿਲਿਆ, ਮੋਤੀ ਮਿਲੇ ਨੇ, ਹੋਰ ਕਾਰਾਮਦ ਚੀਜ਼ਾਂ ਮਿਲੀਆਂ ਨੇ ਔਰ ਸਮੁੰਦਰ ਅਜੇ ਵੀ ਦੇ ਰਿਹਾ ਹੈ। ਪਰ ਤਿੰਨ ਹਿੱਸੇ ਸਮੁੰਦਰ, ਇੱਕ ਹਿੱਸਾ ਧਰਤੀ, ਇਤਨਾ ਵੱਡਾ ਸਾਗਰ ਵੀ ਬੰਦੇ ਨੂੰ ਰਜਾ ਨਹੀਂ ਸਕਿਆ, ਰਾਜਾ ਨਹੀਂ ਬਣਾ ਸਕਿਆ। ਮਨੁੱਖ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ, ਚੰਦਰਮਾ ਸਭ ਤੋਂ ਨੇੜੇ ਸੀ। ਤੋ ਸੋਚਿਆ ਸ਼ਾਇਦ ਕੋਈ ਚੰਨ ਤੋਂ ਲੱਭ ਪਏ, ਕੋਈ ਸੌਗਾਤ, ਕੋਈ ਤੋਹਫਾ, ਮੁਲਕ ਸਾਰੇ ਦਾ ਸਾਰਾ ਰੱਜ ਜਾਏ। ਉਸ ਵਕਤ ਦੀਆਂ ਦੋ ਮਹਾਨ ਤਾਕਤਾਂ ਅਮਰੀਕਾ ਤੇ ਰਸ਼ੀਆ, ਇਹਨਾਂ ਦੋ ਮੁਲਕਾਂ ਦੇ ਚੋਟੀ ਦੇ ਸਾਇੰਟਿਸਟ ਦਿਨ ਰਾਤ ਦਿਮਾਗ ਲੜਾਉਂਦੇ ਰਹੇ, ਸੈਂਕੜੇ ਇੰਜੀਨੀਅਰ ਆਪਣਾ ਸਿਰ ਖਪਾਉਂਦੇ ਰਹੇ, ਬੜੀ ਵੱਡੀ ਲੇਬਰ ਹੋਈ।
ਅਰਬਾਂ ਖਰਬਾਂ ਡਾਲਰ ਖਰਚ ਹੋਏ ਦੋ ਮੁਲਕਾਂ ਦੇ, ਔਰ ਦਸ ਬਾਰਾਂ ਸਾਲ ਲਗਾਤਾਰ ਮਿਹਨਤ ਹੋਈ। ਆਖਿਰ ਇੱਕ ਦਿਨ ਮਨੁੱਖ ਚੰਦਰਮਾ ਤੇ ਪਹੁੰਚਣ ਦੇ ਸਫਲ ਹੋ ਗਿਆ। ਸਾਰੀ ਦੁਨੀਆ ਦੇ ਵਿੱਚ ਹੁਲਾਸ ਦੀ ਲਹਿਰ ਦੌੜ ਗਈ ਸੀ, ਬੰਦਾ ਚੰਨ ਤੇ ਜਾ ਪਹੁੰਚਿਆ, ਮਨੁੱਖ ਚੰਦਰਮਾ ਤੇ ਜਾ ਪਹੁੰਚਿਆ। ਦੁਨੀਆ ਭਰ ਦੀਆਂ ਨਿਗਾਹਾਂ ਟੀਵੀ ਤੇ ਅੜੀਆਂ ਹੋਈਆਂ ਸਨ, ਦੇਖ ਰਹੀਆਂ ਸਨ, ਬੰਦਾ ਚੰਦਰਮਾ ਤੇ ਜਾ ਪਹੁੰਚਿਆ, ਚੰਨ ਤੇ ਜਾ ਪਹੁੰਚਿਆ। ਬੜੀ ਹੁਲਾਸ ਤੇ ਖੁਸ਼ੀ ਦੀ ਲਹਿਰ ਸਾਰੀ ਦੁਨੀਆ ਦੇ ਵਿੱਚ ਦੌੜੀ। ਉਹਨਾਂ ਦਿਨਾਂ ਦੇ ਵਿੱਚ ਉਰਦੂ ਦਾ ਇੱਕ ਮਾਇਆ ਨਾਜ਼ ਸ਼ਾਇਰ ਜਿਗਰ ਮੁਰਾਦਾਬਾਦੀ ਜ਼ਿੰਦਾ ਸੀ, ਹੁਣ ਤੇ ਨਹੀਂ ਰਿਹਾ। ਉਹਦੀ ਜ਼ਬਾਨ ਚੋਂ ਇੱਕ ਫਿਕਰਾ ਨਿਕਲਿਆ ਸੀ, ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਂ ਵੀ ਹੱਥ ਸੇ ਜਾਤੀ ਰਹੇਗੀ। ਤੂੰ ਆਸਮਾਨ ਤੇ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਤੈਨੂੰ ਤੇ ਜ਼ਮੀਨ ਦੇ ਉੱਤੇ ਵੀ ਰਹਿਣ ਦੀ ਜਾਚ ਨਹੀਂ ਆਈ। ਜਿਹੜੀਆਂ ਵੰਡੀਆਂ ਤੂੰ ਜ਼ਮੀਨ ਤੇ ਪਾਈਆਂ ਨੇ, ਇਹੀ ਚੰਨ ਤੇ ਪਾਏਗਾ। ਜਿਹੜਾ ਖੂਨ ਖਰਾਬਾ ਤੂੰ ਜ਼ਮੀਨ ਤੇ ਕੀਤਾ ਹੋਇਆ ਹੈ, ਇਹੀ ਚੰਦਰਮਾ ਤੇ ਕਰੇਗਾ। ਜਿਹੜੇ ਤੋਪ, ਟੈਂਕ, ਤਰ੍ਹਾਂ ਤਰ੍ਹਾਂ ਦੇ ਮਿਜ਼ਾਈਲ, ਖਤਰਨਾਕ ਹਥਿਆਰ ਤੂੰ ਇੱਥੇ ਬਣਾਏ ਨੇ, ਉੱਥੇ ਵੀ ਬੰਦਿਆਂ ਨੂੰ ਮਾਰਨ ਵਾਸਤੇ ਇਹੀ ਕੁਝ ਕਰੋਗੇ। ਜਿਹੋ ਜਿਹਿਆਂ ਦਾ ਨਰਕ ਤੂੰ ਜ਼ਮੀਨ ਨੂੰ ਬਣਾਇਆ ਹੈ, ਇਹੀ ਨਰਕ ਤੂੰ ਚੰਨ ਨੂੰ ਬਣਾਏਗਾ। ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਨ ਵੀ ਹੱਥ ਸੇ ਜਾਤੀ ਰਹੇਗੀ। ਖੈਰ, ਉੱਥੋਂ ਮਨੁੱਖ ਕੀ ਲਿਆਇਆ? ਮੁੱਠੀ ਭਰ ਰੇਤ, ਮਿੱਟੀ ਲਿਆ ਸੀ। ਅਜੇ ਵੀ ਹੋਸਟਨ ਦੇ ਸਾਇੰਸ ਮਿਊਜ਼ੀਅਮ ਦੇ ਵਿੱਚ ਪਈ ਹੈ, ਲੋਕੀ ਦੇਖਦੇ ਨੇ। ਮੈਨੂੰ ਵੀ ਇੱਕ ਦੋ ਦਫਾ ਦੇਖਣ ਦਾ ਮੌਕਾ ਮਿਲਿਆ। ਮਿੱਟੀ, ਕਾਲੇ ਰੰਗ ਦੀ ਮਿੱਟੀ। ਮੈਂ ਦੇਖ ਕੇ ਹੈਰਾਨ ਹੋਇਆ, ਬਕਸੇ 'ਚ ਰੱਖੀ ਹੋਈ, ਸਾਰੇ ਦੇਖਦੇ ਨੇ। ਮੈਂ ਕਿਹਾ ਅਰਬਾਂ ਖਰਬਾਂ ਡਾਲਰ ਖਰਚ ਹੋਏ, ਦਸ ਪੰਦਰਾਂ ਸਾਲ ਚੋਟੀ ਦੇ ਸਾਇੰਟਿਸਟ ਤੇ ਇੰਜੀਨੀਅਰ ਖਪਦੇ ਰਹੇ, ਇਤਨੀ ਵੱਡੀ ਲੇਬਰ ਹੋਈ, ਲਿਆਏ ਕੀ? ਮੁੱਠੀ ਭਰ ਰੇਤ। ਹੁਣ ਮਨੁੱਖ ਦੀਆਂ ਨਿਗਾਹਾਂ ਅੱਗੇ ਨੇ, ਮੰਗਲ ਤੇ, ਸ਼ਨੀ ਤੇ, ਜਿਹੜੇ ਹੋਰ ਗ੍ਰਹਿ ਨੇ, ਸ਼ਾਇਦ ਉੱਥੋਂ ਕੁਝ ਲੱਭੇ।
ਮਹਾਰਾਜ ਕਹਿੰਦੇ ਨੇ, ਬਾਹਰ ਜੋ ਕੁਝ ਵੀ ਤੈਨੂੰ ਲੱਭੇਗਾ, ਤੇਰੀ ਲੋੜਾਂ ਦੀ ਪੂਰਤੀ ਕਰੇਗਾ, ਤੈਨੂੰ ਤ੍ਰਿਪਤ ਨਹੀਂ ਕਰੇਗਾ, ਰਜਾਵੇਗਾ ਨਹੀਂ, ਤੂੰ ਰੱਜ ਨਹੀਂ ਸਕਦਾ। ਬਾਹਰ ਐਸਾ ਕੁਝ ਵੀ ਨਹੀਂ ਕਿ ਤੈਨੂੰ ਮਿਲੇ ਤੇ ਤੂੰ ਤ੍ਰਿਪਤ ਹੋ ਜਾਏ, ਰਾਜਾ ਹੋ ਜਾਏ, ਰੱਜ ਜਾਏ, ਰਾਜਾ ਹੋ ਜਾਏ। ਐਸਾ ਕੁਝ ਵੀ ਨਹੀਂ ਹੈ। तो क्या ਜੀਵਨ ਭਰ ਮੰਗਤਾ ਰਹਿਣਾ ਪਏਗਾ, ਭਿਖਾਰੀ ਰਹਿਣਾ ਪਏਗਾ? ਮਹਾਰਾਜ ਕਹਿੰਦੇ ਨਹੀਂ, ਇੱਕ ਜਗ੍ਹਾ ਹੈ ਜੇ ਤੂੰ ਖੋਜ ਕਰੇ ਰਾਜਾ ਹੋ ਜਾਏਗਾ, ਰਾਜਿਆਂ ਦਾ ਰਾਜਾ ਹੋ ਜਾਏਗਾ, ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਏਗਾ। ਉਹ ਕਿਹੜੀ ਜਗ੍ਹਾ ਹੈ? ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਨੌ ਖਜ਼ਾਨਿਆਂ ਵਰਗਾ ਪ੍ਰਭੂ ਦਾ ਨਾਮ, ਇਹ ਤੈਨੂੰ ਮਨ ਦੇ ਚ ਮਿਲੇਗਾ, ਮਨ ਦੇ ਚ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕੁਛ ਅਰਸਾ ਹੋਇਆ ਮੈਂ ਫਰਾਇਡ ਦੇ ਬੋਲ ਪੜ੍ਹੇ ਸਨ, ਹੈਰਾਨ ਹੋਇਆ ਮੈਂ। ਉਹਦੀ ਜਰਮਨ ਭਾਸ਼ਾ ਦੀ ਲਿਖੀ ਹੋਈ ਕਿਤਾਬ ਦਾ ਹਿੰਦੀ ਦੇ ਵਿੱਚ ਅਨੁਵਾਦ ਹੋਇਆ ਫਰਾਇਡ ਮਨੋਵਿਸ਼ਲੇਸ਼ਣ। ਉਹ ਕਹਿੰਦਾ ਹੈ ਭਾਰਤ ਦੇ ਸਾਰੇ ਸੰਤ ਗਲਤ ਕਹਿੰਦੇ ਨੇ, ਮਨ ਦੇ ਵਿੱਚ ਪ੍ਰਭੂ ਦਾ ਨਾਮ ਹੈ, ਰਾਮ ਹੈ। ਕਹਿੰਦਾ ਨਹੀਂ, ਮਨ ਦੇ ਵਿੱਚ ਕਾਮ ਹੈ, ਕੋਈ ਰਾਮ ਨਹੀਂ। ਮਨ ਦੇ ਵਿੱਚ ਨਿਰੰਕਾਰ ਹੈ। ਹਿੰਦੀ ਦੀ ਉਹ ਕਿਤਾਬ ਅਨੁਵਾਦ ਹੋਇਆ ਜਰਮਨ ਭਾਸ਼ਾ ਦਾ। ਕਹਿੰਦਾ ਕੋਈ ਨਿਰੰਕਾਰ ਨਹੀਂ, ਹੰਕਾਰ ਹੈ, ਈਗੋ ਹੈ ਮਨ ਦੇ ਵਿੱਚ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਇਹ ਜੋ ਭਾਰਤ ਦੇ ਅਵਤਾਰੀ ਪੁਰਸ਼ ਰਿਸ਼ੀ ਮੁਨੀ ਕਹਿੰਦੇ ਨੇ ਮਨ ਦੇ ਵਿੱਚ ਅਨੰਤ ਗੁਣ ਨੇ, ਕਹਿੰਦਾ ਨਹੀਂ, ਕਾਮ ਹੈ, ਮੋਹ ਹੈ, ਕ੍ਰੋਧ ਹੈ, ਕੁਝ ਵੀ ਨਹੀਂ, ਇਹੀ ਕੁਛ। ਕਹਿੰਦਾ ਮੈਂ ਮਨ ਦੀ ਖੋਜ ਕਰ ਕਰਕੇ ਦੇਖ ਲਿਆ, ਹੰਕਾਰ ਤੋਂ ਬਿਨਾ, ਲੋਭ ਤੋਂ ਬਿਨਾ, ਕਾਮ ਤੋਂ ਬਿਨਾ ਕੁਝ ਵੀ ਨਹੀਂ ਲੱਭਿਆ, ਕੁਝ ਵੀ ਨਹੀਂ ਲੱਭਿਆ, ਇਹੀ ਕੁਛ ਹੈ। ਹੁਣ ਮੈਂ ਅਰਜ਼ ਕਰਾਂ, ਸੈਂਟ ਪਰਸੈਂਟ ਉਹ ਗਲਤ ਨਹੀਂ ਕਹਿ ਰਿਹਾ, ਕੁਝ ਸੀਮਾ ਤੱਕ ਉਹ ਸੱਚ ਕਹਿ ਰਿਹਾ, ਉੱਪਰ ਉੱਪਰ ਇਹੀ ਕੁਛ ਹੈ। ਜਿਵੇਂ ਸੰਖ ਤੇ ਸਿੱਪੀਆਂ ਸਾਗਰ ਦੇ ਉੱਪਰ ਉੱਪਰ ਵੀ ਲੱਭ ਜਾਂਦੀਆਂ ਨੇ, ਪਰ ਮੋਤੀਆਂ ਵਾਸਤੇ ਤੇ ਗਹਿਰੇ ਤਲ ਦੇ ਜਾਣਾ ਪੈਂਦਾ, ਗਹਿਰਾਈ ਦੇ ਜਾਣਾ ਪੈਂਦਾ। ਇੱਕ ਗੱਲ ਸਪਸ਼ਟ ਹੋ ਗਈ ਕਿ ਮਨ ਦੀ ਉੱਪਰ ਉੱਪਰ ਦੀ ਤੇ ਖੋਜ ਇਸ ਨੇ ਕੀਤੀ ਹੈ, ਕੋਈ ਮਨੁੱਖ ਆਪਣੇ ਮਨ ਦੇ ਨੇੜੇ ਆਉਂਦਾ ਹੀ ਨਹੀਂ, ਤਨ ਹੀ ਦੇਖਦੇ ਰਹਿ ਜਾਂਦਾ। ਸਾਰੀ ਜ਼ਿੰਦਗੀ ਮਨੁੱਖ ਤਨ ਦੇਖਦਾ ਰਹਿ ਜਾਂਦਾ। ਕਬੀਰ ਕਹਿੰਦੇ ਨੇ, ਹਰ ਮਨੁੱਖ ਦਾ ਜ਼ਿਕਰ ਕਰਦੇ ਨੇ, ਫਲਾਣਾ ਇੰਜ ਆਪਣਾ ਸਮਾਂ ਪਾਸ ਕਰਦਾ ਹੈ, ਫਲਾਣਾ ਇੰਜ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੋਊ ਨਾ ਪਾਈ। ਮਨ ਰੇ ਸੰਸਾਰ ਅੰਧ ਗਹੇਰਾ, ਚੌਦਿਸ ਪਸਰਿਓ ਹੈ ਜਮ ਜੇਵਰਾ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਦਰਬ ਸੰਚ ਸੰਚ ਰਾਜੇ ਮੂਏ, ਘੜਲੇ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਵੇਦ ਪੜ ਪੜ ਕੇ ਸਾਰਾ ਸਮਾਂ ਖਪਾਇਆ ਪੰਡਤਾਂ ਨੇ, ਖਪ ਗਏ। ਧਨ ਸੰਚ ਸੰਚ ਕੇ ਬਾਦਸ਼ਾਹ ਮਰ ਖਪ ਗਏ। ਰੂਪ ਦੇਖ ਦੇਖ ਨਾਰੀ, ਤੇ ਇਸਤਰੀਆਂ ਆਪਣਾ ਸਾਰਾ ਦਿਨ ਰੂਪ ਦੇਖ ਦੇਖ ਕੇ, ਹੁਣੇ ਸ਼ੀਸ਼ਾ ਵੇਖਿਆ, ਫਿਰ ਸ਼ੀਸ਼ਾ ਵੇਖ, ਇਸਤਰੀ ਦੀ ਕਮਜ਼ੋਰੀ, ਫਿਰ ਸ਼ੀਸ਼ਾ ਵੇਖਿਆ। ਕਬੀਰ, ਰੂਪ ਦੇਖ ਦੇਖ ਨਾਰੀ, ਆਪਣਾ ਰੂਪ ਦੇਖ ਦੇਖ ਕੇ, ਘੰਟੇ ਘੰਟੇ 'ਚ ਰੂਪ ਦੇਖ ਦੇਖ ਕੇ ਇਸ ਤਰ੍ਹਾਂ ਜ਼ਿੰਦਗੀ ਬਤੀਤ ਕੀਤੀ ਇਸਤਰੀਆਂ ਨੇ। ਸਾਰੇ ਕਿਵੇਂ ਆਪਣਾ ਸਮਾਂ ਬਤੀਤ ਪਏ ਕਰਦੇ ਨੇ, ਸ਼ਬਦ ਦੇ ਸਾਰੀ ਗਿਣਤੀ ਕਰਦੇ ਨੇ। ਤਨ ਤੇ ਸਾਰੇ ਹੀ ਆਪਣਾ ਵੇਖ ਲੈਂਦੇ ਨੇ ਦਰਪਣ ਦੇ ਵਿੱਚ, ਪਰ ਮੈਂ ਅਰਜ਼ ਕਰਾਂ, ਮਨ ਖੁਦ ਇੱਕ ਦਰਪਣ ਹੈ, ਮਨ ਖੁਦ ਇੱਕ ਸ਼ੀਸ਼ਾ ਹੈ। ਉਸ ਸ਼ੀਸ਼ੇ ਦੇ ਵਿੱਚ ਦੇਖਾਂਗੇ ਆਪਣੇ ਵਿਚਾਰਾਂ ਨੂੰ, ਅੰਦਰ ਵਿਚਾਰ ਕੀ ਚੱਲ ਰਹੇ ਨੇ, ਕਾਮਨਾਵਾਂ ਕੀ ਚੱਲ ਰਹੀਆਂ। ਪਰ ਮਹਾਰਾਜ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਆਰਸੀ ਕਹਿੰਦੇ ਨੇ ਸ਼ੀਸ਼ੇ ਨੂੰ। ਮਨ ਦਾ ਸ਼ੀਸ਼ਾ ਕਦੀ ਕਦਾਈ ਕੋਈ ਗੁਰਮੁਖ ਦੇਖਦਾ ਜੋ ਆਪਣੇ ਨੇੜੇ ਆਉਂਦਾ। ਹਰ ਮਨੁੱਖ, ਮੈਂ ਸਵੇਰੇ ਖੁਲਾਸਾ ਕੀਤਾ ਸੀ, ਦੂਜੇ ਦੇ ਨੇੜੇ ਆਉਂਦਾ, ਆਪਣੇ ਨੇੜੇ ਨਹੀਂ ਆਉਂਦਾ। ਜ਼ਰਾ ਆਪਣੇ ਨੇੜੇ ਆਵੇ ਤੇ ਨਿਰਾ ਨੇੜੇ ਹੀ ਨਾ ਆਵੇ, ਅੰਦਰ ਪ੍ਰਵੇਸ਼ ਕਰੇ, ਆਪਣੇ ਮਨ ਨੂੰ ਦੇਖੇ। ਮਨ ਨੂੰ ਦੇਖਣਾ ਕੀ ਹੈ? ਵਿਚਾਰਾਂ ਨੂੰ ਦੇਖਣਾ, ਸੋਚਣੀ ਨੂੰ ਦੇਖਣਾ, ਯਾਦਾਂ ਨੂੰ ਦੇਖਣਾ। ਮਨ ਦੇ ਵਿੱਚ ਵਿਚਾਰ ਕੀ ਚੱਲ ਰਹੇ ਨੇ, ਸੋਚਣੀ ਕੀ ਚੱਲ ਰਹੀ ਹੈ, ਯਾਦਾਂ ਕੀ ਚੱਲ ਰਹੀਆਂ ਨੇ। ਆਪਦੀ ਗਿਆਤ ਲਈ ਅਰਜ਼ ਕਰਾਂ, ਧਾਰਮਿਕ ਵਿਦਵਾਨ ਕਹਿੰਦੇ ਨੇ, ਮਨ ਦੇ ਵਿੱਚ ਹੰਕਾਰ ਚੱਲਦਾ ਹੈ, ਮਨ ਦੇ ਵਿੱਚ ਲੋਭ ਚੱਲਦਾ ਹੈ, ਮਨ ਦੇ ਵਿੱਚ ਕਾਮ ਚੱਲਦਾ ਹੈ। ਜਿਹੜਾ ਜਿਹੜਾ ਹੰਕਾਰ ਦੀ ਪੂਰਤੀ ਦੇ ਥੋੜਾ ਜਿਹਾ ਸਹਾਇਕ ਹੋ ਜਾਂਦਾ ਹੈ, ਉਸ ਤੇ ਮੋਹ ਆ ਜਾਂਦਾ ਹੈ, ਉਹ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੁਕਾਵਟ ਖੜੀ ਕਰ ਦਿੰਦਾ ਹੈ, ਕ੍ਰੋਧ ਆ ਜਾਂਦਾ ਹੈ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਹੰਕਾਰ ਪੂਰਤੀ ਦੇ ਵਿੱਚ ਰੁਕਾਵਟ ਖੜੀ ਕਰ ਦਿੱਤੀ।
ਜਿਹੜਾ ਲੋਭ ਦੀ ਪੂਰਤੀ ਕਰਨ ਦੇ ਸਹਾਇਕ ਹੋ ਜਾਏ, ਮਦਦਗਾਰ ਹੋ ਜਾਏ, ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਪਰ ਜਿਹੜਾ ਰੁਕਾਵਟ ਖੜੀ ਕਰਦੇ, ਉਸ ਤੇ ਕ੍ਰੋਧ ਆਉਂਦਾ ਹੈ। ਕ੍ਰੋਧ ਦਾ ਮਤਲਬ ਕੀ ਹੈ? ਕਿਸ ਨੇ ਲੋਭ ਪੂਰਤੀ ਦੇ ਵਿੱਚ ਰੁਕਾਵਟ ਖੜੀ ਕੀਤੀ ਹੈ। ਵਿਚਾਰਾਂ ਦੇ ਵਿੱਚ ਕਾਮ ਚੱਲਦਾ ਹੈ, ਜਿਹੜਾ ਸਹਾਇਕ ਹੋ ਜਾਏ ਉਸ ਤੇ ਮੋਹ ਆ ਜਾਂਦਾ, ਜਿਹੜਾ ਰੁਕਾਵਟ ਖੜੀ ਕਰੇ ਉਸ ਤੇ ਕ੍ਰੋਧ ਆਉਂਦਾ ਹੈ। ਤਾਂ ਰੁਕਾਵਟਾਂ ਤੇ ਹਨ। ਕਿਉਂ? ਹੰਕਾਰ ਦੀ ਪੂਰਤੀ ਕੌਣ ਨਹੀਂ ਕਰਨਾ ਚਾਹੁੰਦਾ? ਆਪਣੇ ਲੋਭ ਦੀ ਪੂਰਤੀ ਕੌਣ ਨਹੀਂ ਕਰਨਾ ਚਾਹੁੰਦਾ? ਸਾਰਿਆਂ ਦੇ ਅੰਦਰ ਚੱਲਦਾ ਹੈ। ਜਿਹੜਾ ਸਹਾਇਕ ਹੋ ਜਾਂਦਾ ਉਸ ਤੇ ਮੋਹ ਆਉਂਦਾ ਹੈ, ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ। ਮਨ ਦੇ ਵਿੱਚ ਇਹੀ ਕੁਛ ਹੈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਫਰਾਇਡ ਕਿਸੇ ਸੀਮਾ ਤੱਕ ਗਲਤ ਨਹੀਂ ਕਹਿੰਦਾ, ਲੇਕਿਨ ਉਹਨੇ ਜਿਹੜਾ ਅਵਤਾਰਾਂ ਨੂੰ ਵਿੱਚੇ ਲਪੇਟ ਲਿਆ ਵੀ ਭਾਰਤ ਦੇ ਸਾਰੇ ਅਵਤਾਰੀ ਪੁਰਸ਼ ਗਲਤ ਕਹਿੰਦੇ ਨੇ, ਮਨ ਦੇ ਚ ਨਿਰੰਕਾਰ ਹੈ, ਕਹਿੰਦਾ ਨਹੀਂ, ਹੰਕਾਰ ਹੈ, ਏਗੋ ਹੈ। ਮਨ ਦੇ ਚ ਰਾਮ ਹੈ, ਕਹਿੰਦਾ ਕਤਈ ਨਹੀਂ, ਕਾਮ ਹੈ। ਮਨ ਦੇ ਚ ਦੈਵੀ ਗੁਣ ਨੇ, ਸਬਰ ਸੰਤੋਖ ਹੈ, ਕਹਿੰਦਾ ਨਹੀਂ, ਲੋਭ ਹੈ, ਬੜਾ ਪ੍ਰਬਲ ਲੋਭ ਹੈ। ਚਲੋ ਇਤਨਾ ਤੇ ਹੈ, ਉਸਨੇ ਉੱਪਰੋਂ ਉੱਪਰੋਂ ਤੇ ਮਨ ਦੇਖਿਆ, ਮਨੋਚਿੰਤਕ ਸੀ, ਦਾਰਸ਼ਨਿਕ ਸੀ, ਫਿਲਾਸਫਰ ਸੀ, ਵਿਚਾਰਕ ਸੀ, ਮਨੋਚਿੰਤਕ ਸੀ, ਮਨੋਵਿਗਿਆਨਕ ਸੀ। ਇਤਨਾ ਤੇ ਦੇਖਿਆ, ਮਨ ਦੀ ਗਹਿਰਾਈ ਤੇ ਨਹੀਂ ਗਿਆ, ਉੱਪਰੋਂ ਉੱਪਰੋਂ ਦੇਖਿਆ। ਗਹਿਰਾਈ ਤੱਕ ਤੇ ਕਦੀ ਕਦਾਈ ਕੋਈ ਕੋਈ ਜਾਂਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਬ੍ਰਹਮਾ ਵਿਸ਼ਨ ਨਾਰਦ ਮੁਨ ਸੇਖਾ। ਬੜੇ ਧਿਆਨ ਨਾਲ ਸੁਣਨਾ, ਪੰਕਤੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ। ਬ੍ਰਹਮਾ ਵਿਸ਼ਨ ਨਾਰਦ ਮੁਨ ਸੇਖਾ, ਤਿਨ ਭੀ ਤਨ ਮੈਂ ਮਨ ਨਹੀਂ ਪੇਖਾ। ਗੁਰੂ ਅਮਰਦਾਸ, ਨਾਰਦ ਜੈਸਾ ਰਿਸ਼ੀ, ਬ੍ਰਹਮੇ ਜੈਸਾ ਵਿਦਵਾਨ, ਵਿਸ਼ਨੂੰ ਜੈਸਾ ਸਤਵੀ ਗੁਣ ਸਤੋ ਗੁਣੀ, ਐਨੇ ਮਹਾਨ ਵੀ ਆਪਣੇ ਮਨ ਦੇ ਹੱਥੋਂ ਧੋਖਾ ਖਾ ਗਏ, ਮਨ ਵਿੱਚ ਪ੍ਰਵੇਸ਼ ਨਾ ਕਰ ਸਕੇ।